ਤਰਨਤਾਰਨ ਦੇ ਪਿੰਡ ਬੱਗੇ ਵਿਖੇ ਆਪਸੀ ਲੜਾਈ ਦੇ ਵਿੱਚ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰਨ ਦਾ ਸਮਾਚਾਰ ਮਿਲਿਆ ਹੈ, ਜਦਕਿ ਦੱਸਿਆ ਜਾ ਰਿਹਾ ਹੈ ਦੋ ਨੌਜਵਾਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਤਿੰਨੋਂ ਨੌਜਵਾਨ ਦੀ ਉਮਰ ਤਕਰੀਬਨ 15 ਤੋਂ 18 ਸਾਲ ਦੱਸੀ ਗਈ ਹੈ। ਮ੍ਰਿਤਕ ਦੀ ਡੈੱਡ ਬਾਡੀ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਰੱਖਿਆ ਗਿਆ ਹੈ ਅਤੇ ਮੌਕੇ ਤੇ ਥਾਣਾ ਸਦਰ ਦੀ ਪੁਲਿਸ ਪਹੁੰਚ ਗਈ ਹੈ ਅਤੇ ਪੁਲਿਸ ਨੇ ਮ੍ਰਿਤਕ ਦੇ ਪਰਿਵਾਰਾਂ ਦੇ ਬਿਆਨ ਦਰਜ ਕਰਨ ਤੋਂ ਬਾਅਦ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਗੱਲ ਹੋਈ ਆ?
ਬੇਟੇ ਦੇ ਸੱਟਾਂ ਲੱਗੀਆਂ ਸੀਗੀਆਂ।
ਕੀ ਨਾਂ ਤੁਹਾਡਾ ਆਪਣਾ ਦੱਸੋ?
ਮੇਰਾ ਤਜਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ?
ਚੌਂਕ ਭਾਨ ਸਿੰਘ, ਤਰਨਤਾਰਨ।
ਤੇ ਕੀ ਗੱਲ ਕੀ ਹੋਈ ਆ?
ਗੱਲ ਹੋਈ ਆ ਵੀ ਆਪਣਾ ਲੈ ਕੇ ਆਏ ਆ ਇਲਾਜ ਵਾਸਤੇ ਤੇ ਇਹਨਾਂ ਕੋਈ ਐਂਬੂਲੈਂਸ ਦਾ ਵੀ ਇੰਤਜ਼ਾਮ ਨਹੀਂ ਹੋਇਆ ਤੇ ਨਾ ਕੋਈ ਡਾਕਟਰ ਆ ਵੇਖਣ ਵਾਲਾ।
ਇਹਨਾਂ ਦੇ ਸੱਟਾਂ ਕਿਹੜੇ ਕਿਹੜੇ ਕਾਰਨ ਤੋਂ ਲੱਗੀਆਂ?
ਇਹਨਾਂ ਦੇ ਸੱਟਾਂ ਲੱਗੀਆਂ ਬੁੱਗਿਆ ਰੋਡ ਤੋਂ, ਬੁੱਗਾ ਤੋਂ ਵਲੀਪੁਰ ਦੇ ਰੋਡ ਤੇ।
ਝਗੜਾ ਕਾਹਦਾ, ਕੀ ਹੋਇਆ ਕੀ ਆ?
ਝਗੜੇ ਦਾ ਨਹੀਂ ਮੈਨੂੰ ਪਤਾ ਕਿਹੜਾ ਹੈ।
ਤੁਹਾਡੇ ਕੀ ਲੱਗਦਾ?
ਮੇਰਾ ਬੇਟਾ ਵਾ।
ਕੀ ਹੋਇਆ ਉਹਨੂੰ?
ਉਹਦੇ ਸੱਟਾਂ ਜ਼ਿਆਦੀਆਂ ਲੱਗੀਆਂ ਨੇ। ਸਿਰ ਮੂੰਹ ਤੇ।
ਹੁਣ ਕਿੱਥੇ ਭੇਜਣਾ ਵਾਲੇ?
ਉਹਨਾਂ ਨੂੰ ਰੈਫਰ ਕਰਤਾ ਇਹਨਾਂ ਅੰਮ੍ਰਿਤਸਰ।
ਤੇ ਕੀ ਲੱਗਦਾ ਇੱਥੇ ਹੈ ਨਹੀਂ ਕੋਈ?
ਇਹਨਾਂ ਨੇ ਕੁਝ ਨਹੀਂ ਦੱਸਿਆ।
ਤੇ ਕਿੰਨੇ ਬੰਦੇ ਜ਼ਖਮੀ ਹੈ?
ਜੇ ਤਿੰਨ ਬੰਦੇ।
ਤਿੰਨ ਬੰਦੇ।
ਹਾਂਜੀ, ਇੱਕ ਤੇ ਡੈੱਡ ਹੋ ਗਿਆ ਵਾ, ਦੋ ਜ਼ਖਮੀ ਆ।
ਤੁਹਾਡੇ ਮੁੰਡੇ ਦਾ ਨਾਂ ਕੀ?
ਮੇਰਾ ਹਰਪ੍ਰੀਤ ਸਿੰਘ।
ਉਮਰ ਕਿੰਨੀ ਉਹਦੀ?
18 ਸਾਲ।
ਜਿਹੜਾ ਨਾਲ ਮੁੰਡਾ ਜ਼ਖਮੀ ਦਾ ਨਾਂ ਕੀ ਆ?
ਉਹਦਾ ਢਿੱਲੇ।
ਜਿਹੜਾ ਮੁੰਡਾ ਡੈਥ ਹੋਇਆ ਉਹਦੀ ਨਾਂ ਕੀ ਹੈ?
ਉਹਦਾ ਨਹੀਂ ਮੈਨੂੰ ਪਤਾ।
ਉਹ ਕਿੱਥੋਂ ਰਹਿਣ ਵਾਲਾ ਪਤਾ ਨਹੀਂ?
ਉਹਦਾ ਨਹੀਂ ਮੈਨੂੰ ਪਤਾ ਕਿੱਥੋਂ।
ਜਿਹੜਾ ਨਾਲ ਦਾ ਮੁੰਡਾ ਉਹ ਕਿੱਥੋਂ ਰਹਿਣ ਵਾਲਾ ਹੈ?
ਉਹ ਵੀ ਤਰਨਤਾਰਨ ਦਾ ਹੀ ਆ।
ਕੀ ਕੀ ਹੋਇਆ, ਕੀ ਪਤਾ ਕੀ ਲੱਗਾ?
ਪਤਾ ਹੀ ਨਹੀਂ ਕੁਛ ਲੱਗਾ, ਪਤਾ ਹੁੰਦਾ ਤੇ ਫਿਰ।
ਹਾਂ, ਕੀ ਮੰਗ ਕਰਦੇ ਕੀ?
ਮੰਗ ਇਨਸਾਫ ਚਾਹੀਦਾ ਸਾਨੂੰ, ਹੋਰ ਅਸੀਂ
ਇਨਸਾਫ ਹੀ ਚਾਹੀਦਾ ਵਾ ਤੇ
ਬੰਦੇ ਪਤਾ ਲੱਗਾ ਕਿਹੜੇ ਬੰਦੇ ਜਿਹੜਾ ਝਗੜਾ ਕੀਤਾ?
ਬੰਦਿਆਂ ਦਾ ਨਹੀਂ, ਬੰਦਿਆਂ ਪਤਾ ਹੀ ਕੁਛ ਨਹੀਂ ਸਾਨੂੰ, ਅਣਪਛਾਤੇ ਬੰਦੇ ਆ।
30 40 ਜਣੇ ਸੀ ਮਰਨ ਵਾਲੇ।
ਕਿੰਨੇ ਵਜੇ ਦੀ ਘਟਨਾ ਹੈ?
ਬੰਦੇ 30 40 ਜਣੇ।
ਕਿੰਨੇ ਵਜੇ ਦੀ ਘਟਨਾ ਪਤਾ ਲੱਗਾ ਕੁਝ?
8 ਵਜੇ ਦੇ ਕਰੀਬ ਦੀ ਝਗੜਾ, 7:30 8 ਵਜੇ ਦੇ।
ਤੇ ਕੀ ਲੱਗਾ, ਕੀ ਵੱਜਾ ਕੀ ਹੈ? ਕਿਰਪਾਨਾਂ ਵੱਜੀਆਂ ਜਾਂ ਕੋਈ ਗੋਲੀ ਵੱਜੀ ਹੈ, ਕੀ ਹੋਰ ਜਿਹੜਾ ਬੰਦਾ ਜ਼ਖਮੀ ਹੋਇਆ ਮਰਿਆ?
ਵੇਖੋ, ਕਿਰਪਾਨਾਂ ਦਾਤਰ ਦੂਤਰ ਵੱਜੇ ਸਿਰ ਤੇ।
ਦਾਤਰ ਵੱਜੇ ਆ?
ਹਾਂਜੀ, ਜਬਾੜਾ ਟੁੱਟ ਗਿਆ ਵਾ ਬੇਟੇ ਦਾ।
ਜਬਾੜੇ ਟੁੱਟ ਗਏ ਉਹਦੇ।
ਆਪਣਾ ਕੀ ਗੱਲ ਕੀ ਹੋਈ ਹੈ? ਬਸ ਛੱਡ ਦਿਓ।
ਛੱਡ ਇਹਨੂੰ, ਛੱਡ ਦੋ।
ਛੱਡ ਕੇ ਗੱਲ।
ਵਿਸ਼ਾਲ ਸਿੰਘ ਸਰ। ਪਤਾ ਨਹੀਂ ਸਰ, ਮੈਨੂੰ ਤੇ ਘਰੋਂ ਫੋਨ ਆ ਗਿਆ, ਕਹਿੰਦੇ ਵੀ ਇਦਾਂ ਵੱਢ ਕੇ ਸੁੱਟ ਗਏ ਪਿੰਡ ਵਿੱਚ।
ਹੂੰ।
ਕਿੱਥੇ ਝਗੜਾ ਹੋਇਆ? ਝਗੜਾ ਕਹਿੰਦੇ ਜੌੜ।
ਕੀ ਨਾਂ ਤੁਹਾਡੇ ਭਰਾ ਦਾ ਨਾਂ ਕੀ ਤੇ ਕਿੰਨੀ ਉਮਰ ਕਿੰਨੀ?
ਜਸ਼ਨਦੀਪ ਸਿੰਘ, 18 ਸਾਲ ਉਮਰ ਸੀ।
ਅੱਛਾ।
ਜੌੜਿਆਂ ਦੇ ਕਹਿੰਦੇ ਮੁੰਡੇ ਸੀ ਜਿਨ੍ਹਾਂ ਨੇ ਮਾਰਿਆ।
ਕੀ ਕੋਈ ਲੱਗਾ ਪਤਾ ਕੋਈ ਝਗੜਾ ਕਾਹਦਾ ਹੈ ਜਾਂ ਕਾਹਦੇ?
ਨਹੀਂ ਸਰ, ਇਹ ਨਹੀਂ ਪਤਾ।
ਕਿੰਨੇ ਜਣੇ ਜਿਹੜੇ ਜ਼ਖਮੀ ਹੋਏ ਨਾਲ ਹੋਰ?
ਦੋ ਜਾਣੇ ਹੋਰ ਨਾਲ ਜ਼ਖਮੀ ਹੋਏ ਆ, ਦੋਵਾਂ ਜਣਿਆਂ ਨੂੰ ਅੰਮ੍ਰਿਤਸਰ ਲੈ ਗਏ ਤੇ।
ਤੁਹਾਨੂੰ ਕਿਹਦੇ ਸ਼ੱਕ ਹੈ ਬਲਕਿ?
ਨਹੀਂ, ਸ਼ੱਕ ਨਹੀਂ ਹੋਣਾ।
ਹਾਂਜੀ।
ਕੀ ਕੀ ਲੱਗਦਾ ਕਿ ਤੁਹਾਨੂੰ, ਮਤਲਬ ਇਹ ਝਗੜਾ ਕਾਹਦੀ ਗੱਲ ਦਾ ਹੈ, ਪਤਾ ਲੱਗਾ ਕੋਈ?
ਸ਼ੱਕ ਕੀ ਮੰਗਿਆ ਤੁਹਾਡੀ? ਨਹੀਂ ਸਰ।
ਤੁਹਾਡਾ ਭਰਾ ਕੀ ਕੰਮ ਕੀ ਕਰਦਾ ਸੀ? ਉਮਰ ਕਿੰਨੀ ਉਹਦੀ?
ਉਹ ਮੈਡੀਕਲ ਤੇ ਲੱਗਾ ਸੀ, 18 ਸਾਲ।
ਕੀ ਨਾਂ ਉਹਦਾ?
ਜਸ਼ਨਦੀਪ ਸਿੰਘ।
ਤੁਹਾਡਾ ਨਾਂ ਕੀ ਦੱਸਿਆ?
ਵਿਸ਼ਾਲ ਸਿੰਘ।
ਕਿੱਥੇ ਰਹਿਣ ਵਾਲਾ ਸੀ?
ਪਿੰਡ ਬੱਗਾ।
ਬੁੱਗੇ ਦੇ।
ਹਾਂਜੀ।
ਮੈਨੂੰ ਟੈਬ ਨਹੀਂ ਹੋਇਆ ਨਹੀਂ।
ਸਰ, ਇਹ ਕੀ ਮਾਮਲਾ ਸਰ ਹੋਇਆ ਜਿਹੜਾ ਇਹ ਮੁੰਡਾ ਕਿ ਡੈਥ ਹੋਈ ਤੇ ਦੋ ਜ਼ਖਮੀ ਹੋਏ ਸਰ?
ਤੇ ਮੈਂ ਇੰਸਪੈਕਟਰ ਕਸ਼ਮੀਰ ਸਿੰਘ SHO ਸਦਰ। ਮੈਨੂੰ ਹੁਣ ਇੱਕ ਇਤਲਾਹ ਮਿਲੀ ਹੈ ਕਿ ਪਿੰਡ ਬੁੱਗੇ ਦੇ ਨੇੜੇ ਕੋਈ ਆਪਸ ਵਿੱਚ ਮੁੰਡਿਆਂ ਦਾ ਝਗੜਾ ਹੋਇਆ। ਇਹਦੇ ਸੰਬੰਧੀ ਹੁਣ ਮੈਂ ਜਦੋਂ ਮੌਕੇ ਤੇ ਇੱਥੇ ਹਸਪੀਟਲ ਆਇਆ ਤੇ ਇਹਦੇ ਵਿੱਚ ਇੱਕ ਹਰਪ੍ਰੀਤ ਜਸ਼ਨਪ੍ਰੀਤ ਸਿੰਘ ਮੁੰਡਾ ਹੈ, ਜਿਹਦੀ ਇਹਦੀ ਮੌਕੇ ਤੇ ਡੈਥ ਹੋ ਗਈ ਹੈ, ਜੋ ਇੱਥੇ ਸਿਵਲ ਹਸਪੀਟਲ ਹੀ ਆ, ਤੇ ਦੋ ਲੜਕੇ ਜਿਹੜੇ ਹੋਰ ਨੇ ਜਾਂ ਗੁਰੂ ਕਾਕੂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਅੰਮ੍ਰਿਤਸਰ ਲੈ ਕੇ ਗਿਆ ਹੂੰ। ਹੁਣ ਅਸੀਂ ਮੌਕੇ ਤੇ ਜਾ ਰਹੇ ਹਾਂ, ਮੌਕੇ ਤੇ ਜਾ ਕੇ ਪੜਤਾਲ ਕਰਕੇ ਅਗਲੀ ਸਾਰੀ ਗੱਲਬਾਤ ਦੱਸਦੇ, ਜਿਹੋ ਜਿਹੇ ਇਹਨਾਂ ਦੇ ਕੋਈ ਬਿਆਨ ਲਿਖਾਉਣਗੇ ਉਹਨਾਂ ਮੁਤਾਬਕ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।
Aone punjabi TV ਦੇ ਲਈ ਤਰਨਤਾਰਨ ਤੋਂ ਰਵੀ ਖਹਿਰਾ ਦੀ ਖਾਸ ਰਿਪੋਰਟ।